ਅੱਜ ਇੱਕ ਤੁਹਾਨੂੰ ਖਾਸ ਜਿਹੜੀ ਚੀਜ਼ ਦਿਖਾਉਣੀ ਆ, ਬਠਿੰਡੇ ਵਾਲਾ ਕਿਲ੍ਹਾ, ਜਿਹੜਾ ਇੱਕ ਬਹੁਤ ਹੀ ਪੁਰਾਣਾ ਜਿਹੜਾ ਕਿਲ੍ਹਾ ਤੇ ਬਹੁਤ ਹੀ ਮਸ਼ਹੂਰ ਹੈ। ਅਕਸਰ ਬਠਿੰਡੇ ਜ਼ਿਲ੍ਹੇ ਦੀ ਜਿਹੜਾ ਇਹ ਸ਼ਾਨ ਮੰਨਿਆ ਜਾਂਦਾ ਤੇ ਬਹੁਤ ਸਾਰੇ ਜਿਹੜੇ ਲੋਕ ਨੇ ਇੱਥੇ ਘੁੰਮਣ ਵਾਸਤੇ ਆਉਂਦੇ ਨੇ। ਇਤਿਹਾਸ ਦੀ ਗੱਲ ਕਰ ਲਈਏ ਤਾਂ ਇੱਕ ਪੁਰਾਣਾ ਜਿਹੜਾ ਗੁਰਦੁਆਰਾ ਸਾਹਿਬ ਇੱਥੇ ਬਣਿਆ ਹੋਇਆ, ਜਿਸ ਨੂੰ ਕਿਲ੍ਹਾ ਮੁਬਾਰਕ ਦੇ ਨਾਮ ਨਾਲ ਜਿਹੜਾ ਉਹ ਜਾਣਿਆ ਜਾਂਦਾ ਹੈ। ਤੇ ਇਹ ਉਹ ਕਿਲ੍ਹੇ ਦੇ ਗੇਟ ਨੇ ਜਿਹੜੇ ਪੁਰਾਣੇ ਜਿਹੜੇ ਗੇਟ ਇੱਥੇ ਬਣੇ ਹੋਏ ਆ। ਤੁਸੀਂ ਦੇਖ ਸਕਦੇ ਹੋ ਕਿੰਨੀ ਜਿਹੜੀ ਮਜ਼ਬੂਤੀ ਦੇ ਨਾਲ ਹੈ ਇਹ ਗੇਟ ਬਣੇ ਹੋਏ ਆ ਤੇ ਕਿੱਡੀਆਂ ਕਿੱਡੀਆਂ ਉੱਚੀਆਂ ਜਿਹੜੀਆਂ ਇੱਥੇ ਦੀਵਾਰਾਂ ਬਣੀਆਂ ਹੋਈਆਂ ਤੇ ਸਾਰੀਆਂ ਜਿਹੜੀਆਂ ਦੀਵਾਰਾਂ ਨੇ ਨਾ ਇਹ ਇਹ ਪੂਰੀਆਂ ਪੁਰਾਣੀ ਇੱਟ ਦੀਆਂ ਇਹ ਬਣੀਆਂ ਹੋਈਆਂ ਸਾਰੀਆਂ ਦੀਵਾਰਾਂ। ਤੁਸੀਂ ਦੇਖ ਸਕਦੇ ਹੋ ਉਚਾਈ ਕਿੰਨੀ ਹੈ, ਘੱਟੋ ਘੱਟ ਸੱਠ ਤੋਂ ਸੱਤਰ ਸੱਤਰ ਫੁੱਟ ਜਿਹੜੀਆਂ ਉੱਚੀਆਂ ਇਹ ਦੀਵਾਰਾਂ ਬਣੀਆਂ ਹੋਈਆਂ। ਤੇ ਅੱਜ ਇੱਕ ਤੁਹਾਨੂੰ ਖਾਸ ਜਿਹੜੀ ਚੀਜ਼ ਦਿਖਾਉਣੀ ਆ, ਬਠਿੰਡੇ ਵਾਲਾ ਕਿਲ੍ਹਾ, ਜਿਹੜਾ ਇੱਕ ਬਹੁਤ ਹੀ ਪੁਰਾਣਾ ਜਿਹੜਾ ਕਿਲ੍ਹਾ ਤੇ ਬਹੁਤ ਹੀ ਮਸ਼ਹੂਰ ਹੈ। ਅਕਸਰ ਬਠਿੰਡੇ ਜ਼ਿਲ੍ਹੇ ਦੀ ਜਿਹੜਾ ਇਹ ਸ਼ਾਨ ਮੰਨਿਆ ਜਾਂਦਾ ਤੇ ਬਹੁਤ ਸਾਰੇ ਜਿਹੜੇ ਲੋਕ ਨੇ ਇੱਥੇ ਘੁੰਮਣ ਵਾਸਤੇ ਆਉਂਦੇ ਨੇ। ਇਤਿਹਾਸ ਦੀ ਗੱਲ ਕਰ ਲਈਏ ਤਾਂ ਇੱਕ ਪੁਰਾਣਾ ਜਿਹੜਾ ਗੁਰਦੁਆਰਾ ਸਾਹਿਬ ਇੱਥੇ ਬਣਿਆ ਹੋਇਆ, ਜਿਸ ਨੂੰ ਕਿਲ੍ਹਾ ਮੁਬਾਰਕ ਦੇ ਨਾਮ ਨਾਲ ਜਿਹੜਾ ਉਹ ਜਾਣਿਆ ਜਾਂਦਾ ਹੈ। ਸੋ ਇਹ ਜਿਹੜਾ ਕਿਲ੍ਹਾ ਹੈ, ਕਿਲ੍ਹੇ ਦਾ ਜਿਹੜਾ ਮੇਨ ਐਂਟਰੀ ਗੇਟ ਆ, ਜਿੱਥੋਂ ਦੇ ਤੁਸੀਂ ਅੰਦਰ ਪ੍ਰਵੇਸ਼ ਕਰ ਸਕਦੇ ਆ। ਇਹ ਉਹ ਕਿਲ੍ਹੇ ਦਾ ਜਿਹੜਾ ਪੁਰਾਣਾ ਗੇਟ ਆ, ਗੇਟ ਵੀ ਤੁਹਾਨੂੰ ਦਿਖਾਉਣੇ ਆ ਕਿ ਗੇਟ ਜਿਹੜੇ ਉਹ ਆਮ ਗੇਟ ਨਹੀਂ ਹੈ, ਕਿਲ੍ਹੇ ਦੇ ਗੇਟ ਹੋਣਗੇ ਕਿਉਂ ਖਾਸ ਹੀ ਹੋਣਗੇ। ਤੇ ਇਹ ਉਹ ਕਿਲ੍ਹੇ ਦੇ ਗੇਟ ਨੇ ਜਿਹੜੇ ਪੁਰਾਣੇ ਜਿਹੜੇ ਗੇਟ ਇੱਥੇ ਬਣੇ ਹੋਏ ਆ। ਤੁਸੀਂ ਦੇਖ ਸਕਦੇ ਹੋ ਕਿੰਨੀ ਜਿਹੜੀ ਮਜ਼ਬੂਤੀ ਦੇ ਨਾਲ ਹੈ ਇਹ ਗੇਟ ਬਣੇ ਹੋਏ ਆ ਤੇ ਉਚਾਈ ਤੁਸੀਂ ਦੇਖ ਸਕਦੇ ਹੋ ਕਿ ਗੇਟਾਂ ਦੀ ਜਿਹੜੀ ਉਚਾਈ ਕਿੱਥੋਂ ਤੱਕ ਹੈ ਤੇ ਕਿੰਨੀ ਮਜ਼ਬੂਤੀ ਦੇ ਨਾਲ ਜਿਹੜੇ ਗੇਟ ਬਣੇ ਆ। ਲੋਹੇ ਦੀਆਂ ਜਿਹੜੀਆਂ ਇੱਕ ਨੁਕੀਲੀਆਂ ਜਿਹੜੀਆਂ ਇਹਨਾਂ ਦੇ ਉੱਪਰ ਉਹ ਕਿੱਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਤੇ ਕਿਸੇ ਟਾਈਮ ਜਿਹੜੇ ਇਹ ਗੇਟ ਹੈ ਪੂਰੀ ਮਜ਼ਬੂਤੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਬਣਾਏ ਗਏ ਸੀ। ਤੇ ਨਾਲ ਹੀ ਤੁਹਾਨੂੰ ਦਿਖਾ ਦਿੰਦੇ ਹਾਂ ਇੱਧਰਲੇ ਪਾਸੇ ਇਹ ਜਿਹੜੀ ਕਿਲ੍ਹੇ ਦੀ ਮੇਨ ਐਂਟਰੀ ਆ, ਇੱਕ ਜੇਲ੍ਹ ਜਿਹੜੀ ਬਣੀ ਹੋਈ ਹੈ ਇੱਥੇ ਕਿਲ੍ਹੇ ਦੇ ਵਿੱਚ, ਇੱਕ ਜੇਲ੍ਹ ਵੀ ਸੀ ਜਿਸ ਵਿੱਚ ਕੈਦੀਆਂ ਨੂੰ ਜਿਹੜਾ ਉਹ ਰੱਖਿਆ ਜਾਂਦਾ ਸੀ। ਤੇ ਅੰਦਰ ਜਾ ਕੇ ਵੀ ਤੁਹਾਨੂੰ ਅਸੀਂ ਦਿਖਾਉਣੇ ਆ ਕਿ ਕਿਸ ਤਰ੍ਹਾਂ ਦੀ ਜਿਹੜੀ ਜੇਲ੍ਹ ਹੁੰਦੀ ਸੀ, ਪੁਰਾਣੇ ਸਮਿਆਂ ਦੀ ਜਿਹੜੀ ਜੇਲ੍ਹ ਸੀ ਉਹ ਕਿਸ ਤਰ੍ਹਾਂ ਦੀ ਦਿਖਦੀ ਸੀਗੀ। ਤੇ ਲਾਈਟ ਦਾ ਕੋਈ ਪ੍ਰਬੰਧ ਨਹੀਂ ਹੈ, ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਅੰਦਰ ਲਿਜਾ ਕੇ ਤੁਹਾਨੂੰ ਦਿਖਾਉਣ ਦੀ ਜਿਹੜੀ ਕੋਸ਼ਿਸ਼ ਅਸੀਂ ਕਰਦੇ ਹਾਂ। ਦੋਸਤੋ, ਇਹ ਉਹ ਜੇਲ੍ਹ ਹੈ ਜਿਹੜੀ ਕਿਲ੍ਹੇ ਦੇ ਵਿੱਚ ਮੌਜੂਦ ਆ, ਜਿਹੜੀ ਕਿ ਪੁਰਾਣੀ ਇੱਕ ਜੇਲ੍ਹ ਹੈ ਜਿਸ ਵਿੱਚ ਕੈਦੀਆਂ ਨੂੰ ਰੱਖਿਆ ਜਾਂਦਾ ਸੀ। ਤੇ ਹੁਣ ਫਿਲਹਾਲ ਤਾਂ ਇੱਥੇ ਜਿਹੜਾ ਸਮਾਨ ਆ ਉਹ ਪਿਆ ਗਾ, ਪਰ ਇਹ ਜੇਲ੍ਹ ਸੀਗੀ ਤੇ ਤੁਸੀਂ ਦੇਖ ਸਕਦੇ ਹੋ ਇਹ ਗੇਟ ਆ ਜੇਲ੍ਹ ਦਾ ਤੇ ਇੱਥੇ ਹੀ ਕੈਦੀਆਂ ਨੂੰ ਰੱਖਿਆ ਜਾਂਦਾ ਸੀਗਾ। ਤੇ ਨਾਲ ਇੱਧਰ ਇੱਕ ਹੋਰ ਵੀ ਜਿਹੜਾ ਤਹਿਖਾਨਾ ਇੱਧਰ ਬਣਿਆ ਹੋਇਆ, ਇਹ ਕਿਲ੍ਹੇ ਦੇ ਵਿੱਚ ਹੀ ਮੌਜੂਦ ਨੇ। ਤੇ ਇਹ ਜਿਹੜਾ ਤਹਿਖਾਨਾ ਸੀਗਾ ਹਨਾ ਕਿਸੇ ਟਾਈਮ, ਤੇ ਇੱਥੇ ਕੈਦੀਆਂ ਨੂੰ ਰੱਖਿਆ ਜਾਂਦਾ ਸੀਗਾ ਜਿਹੜੇ ਪੁਰਾਣੇ ਕੈਦੀ ਹੁੰਦੇ ਸੀ। ਅੱਜ ਵੀ ਜਿਹੜੀ ਜੇਲ੍ਹ ਬਿਲਕੁਲ ਉਸੇ ਤਰ੍ਹਾਂ ਹੀ ਆ, ਕੋਈ ਜਿਹੜੀ ਛੇੜਛਾੜ ਨਹੀਂ ਕੀਤੀ ਗਈ ਇਹਦੇ ਨਾਲ, ਕੋਈ ਨਵੀਆਂ ਇੱਟਾਂ ਨਹੀਂ ਇੱਥੇ ਲਾਈਆਂ ਗਈਆਂ, ਬਿਲਕੁਲ ਜਿੱਦਾਂ ਪੁਰਾਣੀ ਜੇਲ੍ਹ ਸੀ ਉਸੇ ਤਰ੍ਹਾਂ ਹੀ ਸਾਰੀਆਂ ਚੀਜ਼ਾਂ ਜੇਲ੍ਹ ਦੇ ਅੰਦਰ ਤੁਹਾਨੂੰ ਦਿਖਾਉਣੇ ਆ, ਕੋਸ਼ਿਸ਼ ਕਰਦੇ ਅੰਦਰ ਦਿਖਾਉਣ ਦੀ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀਆਂ ਕਿੰਨੀਆਂ ਚੌੜੀਆਂ ਦੀਵਾਰਾਂ ਨੇ ਤੇ ਇੱਕ ਜਿਹੜੇ ਤਹਿਖਾਨੇ ਟਾਈਪ ਨਹੀਂ ਹੁੰਦੇ ਉਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੇ ਇੱਕ ਤੁਹਾਨੂੰ ਮੋਗੇ ਨਜ਼ਰ ਆਉਂਦੇ ਹੋਣਗੇ, ਛੋਟੇ ਛੋਟੇ ਜਿਹੜੇ ਮੋਗੇ ਇੱਕ ਰੱਖੇ ਹੋਏ ਆ, ਮੋਗੇ ਪੰਜਾਬੀ ਦੇ ਵਿੱਚ ਅਸੀਂ ਕਹਿੰਦੇ ਆ।
ਇਹ ਵੀ ਇੱਕ ਜੇਲ੍ਹ ਦਾ ਪਾਰਟ ਹੈ, ਹਨਾ। ਇੱਕ ਇਹਦੇ ਵਿੱਚ ਵੀ ਜਿਹੜਾ ਇੱਕ ਜਿੱਦਾਂ ਆਪਾਂ ਕਹਿ ਦਈਏ ਕਿ ਤਹਿਖਾਨਾ, ਤੁਸੀਂ ਦੇਖ ਸਕਦੇ ਹੋ ਕਿ ਥੱਲੇ ਜਿਹੜਾ ਪੂਰੇ ਡੂੰਘਾਈ ਦੇ ਵਿੱਚ ਬਣਿਆ ਹੋਇਆ। ਫਿਲਹਾਲ ਇਹ ਜਿਹੜੀ ਚੀਜ਼ ਉਹ ਬੰਦ ਹੈ, ਅੰਦਰ ਅਸੀਂ ਜਾ ਨਹੀਂ ਸਕਦੇ ਕਿਉਂਕਿ ਲੌਕ ਹੈਗਾ ਇਹ ਸਾਰੀਆਂ ਚੀਜ਼ਾਂ ਤੇ। ਬੜਾ ਪੁਰਾਣਾ ਜਿਹੜਾ ਕਿਲ੍ਹਾ ਹੈ ਤੇ ਇੱਥੇ ਜੇਲ੍ਹਾਂ ਵੀ ਸੀ, ਬਹੁਤ ਸਾਰੇ ਕਮਰੇ ਵੀ ਸੀ ਤੇ ਹਰ ਇੱਕ ਜਿਹੜਾ ਚੀਜ਼ ਨੂੰ ਧਿਆਨ ਦੇ ਵਿੱਚ ਰੱਖਿਆ ਜਾਂਦਾ ਸੀ। ਤੇ ਅੰਦਰ ਲੈ ਕੇ ਚੱਲਦੇ ਹਾਂ ਤੇ ਹੋਰ ਕੀ ਕੁਝ ਖਾਸ ਹੈ ਬਠਿੰਡਾ ਕਿਲ੍ਹੇ ਦੇ ਵਿੱਚ ਤੁਹਾਨੂੰ ਦਿਖਾਉਣੇ ਆ। ਇੱਥੋਂ ਹੁੰਦੀ ਆ ਕਿਲ੍ਹੇ ਦੀ ਮੇਨ ਜਿਹੜੀ ਐਂਟਰੀ ਹੈ, ਇੱਥੋਂ ਮੇਨ ਹੁਣ ਕਿਲ੍ਹੇ ਦੇ ਅੰਦਰ ਐਂਟਰੀ ਹੋ ਜਾਂਦੀ ਹੈ। ਤੇ ਇੱਦੋਂ ਅੱਗੇ ਤੁਸੀਂ ਦੇਖਦੇ ਹੋ ਉੱਚੀਆਂ ਉੱਚੀਆਂ ਦੀਵਾਰਾਂ, ਕਿੱਡੀਆਂ ਕਿੱਡੀਆਂ ਉੱਚੀਆਂ ਜਿਹੜੀਆਂ ਇੱਥੇ ਦੀਵਾਰਾਂ ਬਣੀਆਂ ਹੋਈਆਂ ਤੇ ਸਾਰੀਆਂ ਜਿਹੜੀਆਂ ਦੀਵਾਰਾਂ ਨੇ ਨਾ ਇਹ ਇਹ ਪੂਰੀਆਂ ਪੁਰਾਣੀ ਇੱਟ ਦੀਆਂ ਇਹ ਬਣੀਆਂ ਹੋਈਆਂ ਸਾਰੀਆਂ ਦੀਵਾਰਾਂ। ਤੁਸੀਂ ਦੇਖ ਸਕਦੇ ਹੋ ਉਚਾਈ ਕਿੰਨੀ ਹੈ, ਘੱਟੋ ਘੱਟ ਸੱਠ ਤੋਂ ਸੱਤਰ ਸੱਤਰ ਫੁੱਟ ਜਿਹੜੀਆਂ ਉੱਚੀਆਂ ਇਹ ਦੀਵਾਰਾਂ ਬਣੀਆਂ ਹੋਈਆਂ। ਤੇ ਚੀਜ਼ ਹਰ ਇੱਕ ਬੜੀ ਖੂਬਸੂਰਤ ਹੈ ਕਿਉਂਕਿ ਕਈ ਚੀਜ਼ਾਂ ਤਾਂ ਇੱਥੇ ਡੈਮੇਜ ਹੋ ਗਈਆਂ, ਜਿੱਦਾਂ ਦੀਵਾਰਾਂ ਦੀ ਅਸੀਂ ਗੱਲ ਕਰਦੇ ਹਾਂ, ਪਰ ਜਿਹੜੀਆਂ ਕਈ ਦੀਵਾਰਾਂ ਨੇ ਬਹੁਤ ਸਾਰੀਆਂ ਜਿਹੜੀਆਂ ਉਹ ਬਿਲਕੁਲ ਉਸੇ ਹਾਲਤ 'ਚ ਹੀ ਹੈ ਜਿਸ ਤਰ੍ਹਾਂ ਪਹਿਲਾਂ ਉਹਨਾਂ ਨੂੰ ਬਣਾਇਆ ਗਿਆ ਸੀ। ਤੇ ਕਿਲ੍ਹੇ ਦੀ ਜਿਹੜੀ ਮੇਨ ਐਂਟਰੀ ਉਹ ਇੱਥੋਂ ਹੁੰਦੀ ਹੈ। ਤੇ ਅੱਗੇ ਤੁਹਾਨੂੰ ਦਿਖਾਉਣੇ ਆ ਕਿ ਬਹੁਤ ਸਾਰੀਆਂ ਇੱਥੇ ਤੋਪਾਂ ਵੀ ਖੜ੍ਹੀਆਂ ਜਿਹੜੀਆਂ ਕਿਸੇ ਟਾਈਮ ਯੁੱਧਾਂ ਦੇ ਵਿੱਚ ਵਰਤੀਆਂ ਗਈਆਂ ਸੀ, ਉਹ ਇੱਥੇ ਤੋਪਾਂ ਵੀ ਜਿਹੜੀਆਂ ਮੌਜੂਦ ਨੇ। ਤੇ ਇੱਥੋਂ ਜਿਹੜਾ ਇੱਕ ਨਵਾਂ ਗੁਰਦੁਆਰਾ ਸਾਹਿਬ ਬਣਿਆ ਹੋਇਆ, ਅਸੀਂ ਉੱਪਰ ਜਾਣ ਦੀ ਕੋਸ਼ਿਸ਼ ਕਰਾਂਗੇ। ਤੇ ਇਹ ਤੁਸੀਂ ਦੇਖ ਲਓ ਕਿ ਇਹ ਉਹ ਕਿਲ੍ਹਾ ਬਠਿੰਡੇ ਦਾ ਜਿਹਨੂੰ ਬਠਿੰਡਾ ਫੋਰਟ ਦੇ ਨਾਂ ਨਾਲ ਜਿਹੜਾ ਉਹ ਜਾਣਿਆ ਜਾਂਦਾ। ਤੇ ਕਿਸੇ ਟਾਈਮ ਜਿਹੜਾ ਨਾ ਇੱਥੇ ਫੌਜਾਂ ਰੁਕਿਆ ਕਰਦੀਆਂ ਸਨ ਆ ਕੇ, ਪੌੜੀਆਂ ਜਾਂਦੀਆਂ ਨੇ ਉੱਪਰ। ਉੱਪਰ ਤੁਹਾਨੂੰ ਲੈ ਕੇ ਮੈਂ ਚੱਲਦਾ ਤੇ ਉੱਪਰ ਤੁਹਾਨੂੰ ਦਿਖਾਉਣਾ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਨਵਾਂ, ਜਿਹਨੂੰ ਕਿਲ੍ਹਾ ਮੁਬਾਰਕ ਦਾ ਨਾਮ ਜਿਹੜਾ ਗੁਰਦੁਆਰਾ ਸਾਹਿਬ ਨੂੰ ਦਿੱਤਾ ਗਿਆ। ਤੇ ਕਈ ਲੋਕ ਕਹਿ ਦਿੰਦੇ ਆ ਕਿ ਜਿਹੜਾ ਇਹ ਬਠਿੰਡੇ ਵਾਲਾ ਕਿਲ੍ਹਾ ਹੈ ਇਹਦਾ ਨਾਂ ਕਿਲ੍ਹਾ ਮੁਬਾਰਕ ਆ, ਪਰ ਇਹ ਕਿਲ੍ਹਾ ਮੁਬਾਰਕ ਇਹਦਾ ਨਾਮ ਨਹੀਂ ਹੈ। ਕਿਲ੍ਹਾ ਮੁਬਾਰਕ ਜਿਹੜਾ ਗੁਰਦੁਆਰਾ ਸਾਹਿਬ ਦਾ ਨਾਂ। ਇਹ ਕਿਲ੍ਹੇ ਦੇ ਉੱਪਰ ਇੱਕ ਗੁਰਦੁਆਰਾ ਸਾਹਿਬ ਜਿਹੜਾ ਬਣਿਆ ਹੋਇਆ, ਇਹ ਨਵਾਂ ਗੁਰਦੁਆਰਾ ਸਾਹਿਬ ਇਹਨੂੰ ਕਹਿੰਦੇ ਆ। ਤੇ ਇੱਥੇ ਬਹੁਤ ਸਾਰੇ ਲੋਕ ਜਿਹੜੇ ਆਉਂਦੇ ਨੇ। ਤੇ ਇੱਧਰੋਂ ਤੁਸੀਂ ਦੇਖੋ, ਤੁਹਾਨੂੰ ਇੱਕ ਨਜ਼ਾਰਾ ਜਿਹੜਾ ਉਹ ਨਜ਼ਰ ਆਊਗਾ ਕਿ ਉੱਥੇ ਕਿੰਨੇ ਤਰ੍ਹਾਂ ਦੇ ਜਿਹੜੇ ਕਮਰੇ ਬਣੇ ਹੋਏ ਆ। ਮੇਨ ਜਿਹੜਾ ਕਿਲ੍ਹੇ ਦਾ ਆਪਾਂ ਡਿਉਢੀ ਜਿੱਦਾਂ ਆਪਾਂ ਕਹਿ ਦਈਏ, ਉਹਦੇ ਉੱਪਰ ਤੁਸੀਂ ਦੇਖ ਲਓ ਕਿੰਨੇ ਜਿਹੜੇ ਕਮਰੇ ਉਹ ਬਣੇ ਹੋਏ ਆ ਤੇ ਹਰ ਇੱਕ ਚੀਜ਼ ਨੂੰ ਬਰੀਕੀ ਦੇ ਵਿੱਚ ਧਿਆਨ ਨਾਲ ਜਿਹੜਾ ਰੱਖਿਆ ਗਿਆ। ਫਿਲਹਾਲ ਉੱਪਰ ਜਾਣ ਦਾ ਜਿਹੜਾ ਰਸਤਾ ਉਹ ਬੰਦ ਹੈ। ਇੱਥੋਂ ਹੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰ੍ਹਾਂ ਜਿਹੜੇ ਕਿਲ੍ਹੇ ਦੇ ਦਰਵਾਜ਼ੇ ਹੈਗੇ ਆ ਵੱਡੇ ਵੱਡੇ। ਇੱਧਰ ਵੀ ਇੱਕ ਅੰਦਰ ਇੱਕ ਐਂਟਰੀ ਗੇਟ ਹੈ ਤੇ ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕੋਲੇ ਚੱਲ ਕੇ ਅਸੀਂ। ਇਹ ਪੁਰਾਣਾ ਗੁਰਦੁਆਰਾ ਸਾਹਿਬ ਜਿਹੜਾ ਇੱਥੇ ਬਣਿਆ ਹੋਇਆ ਹੈਗਾ, ਇਹ ਬਹੁਤ ਪੁਰਾਣਾ ਜਿਹੜਾ ਬਣਿਆ ਹੋਇਆ। ਹੁਣ ਨਵਾਂ ਗੁਰਦੁਆਰਾ ਸਾਹਿਬ ਵੀ ਇੱਥੇ ਬਣਿਆ। ਇਹ ਸਭ ਤੋਂ ਜਿਹੜਾ ਪੁਰਾਣਾ ਗੁਰਦੁਆਰਾ ਸਾਹਿਬ ਉਹ ਕਿਲ੍ਹੇ ਦੇ ਵਿੱਚ ਮੌਜੂਦ ਆ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਖੂਬਸੂਰਤੀ ਨਾਲ ਜਿਹੜਾ ਡਿਜ਼ਾਈਨ ਕੀਤਾ ਗਿਆ।
ਕਿਉਂਕਿ ਪੁਰਾਣੇ ਸਮਿਆਂ ਦੀ ਗੱਲ ਕਰ ਲਈਏ ਤਾਂ ਪੁਰਾਣੇ ਸਮਿਆਂ ਵਿੱਚ ਇੰਜੀਨੀਅਰਿੰਗ ਜਿੰਨੀ ਹੁਣ ਟੈਕਨੋਲੋਜੀ ਇੰਨੀ ਨਹੀਂ ਹੁੰਦੀ ਸੀ, ਪਰ ਫਿਰ ਵੀ ਬਹੁਤ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਾਰੀਆਂ ਚੀਜ਼ਾਂ ਨੂੰ ਬਣਾਇਆ ਗਿਆ। ਇਹ ਕਿਲ੍ਹੇ ਦੇ ਵਿੱਚ ਨਾ ਵੱਖ-ਵੱਖ ਥਾਵਾਂ ਤੇ ਪੌੜੀਆਂ ਬਣੀਆਂ ਹੋਈਆਂ ਉੱਪਰ, ਕਿਉਂਕਿ ਹਾਈਟ ਤੇ ਬਹੁਤ ਬਣਿਆ ਵਾ ਕਿਲ੍ਹਾ, ਤਾਂ ਜੋ ਨਾ ਨਜ਼ਰ ਰੱਖੀ ਜਾ ਸਕੇ ਸਾਰੇ ਪਾਸੇ। ਤੇ ਉੱਪਰ ਉੱਥੇ ਬੋਰਡ ਵੀ ਲੱਗਿਆ, ਉੱਪਰ ਜਾਣਾ ਮਨ੍ਹਾ ਹੈਗਾ, ਤੇ ਨਹੀਂ ਤੁਹਾਨੂੰ ਹੋਰ ਵੀ ਦਿਖਾਉਂਦੇ। ਉਹ ਜਿਹੜੀ ਆਸੇ-ਪਾਸੇ ਤੁਸੀਂ ਇੱਕ ਬਿਲਡਿੰਗ ਦੇਖ ਰਹੇ ਹੋ ਨਾ, ਜਿਹੜੀਆਂ ਦੀਵਾਰਾਂ ਉਹਨਾਂ ਦੇ ਅੰਦਰ ਬਣੀਆਂ ਹੋਈਆਂ ਨੇ ਬਿਲਡਿੰਗਾਂ, ਹਨਾ। ਇੱਕ ਤੁਹਾਨੂੰ ਹੋਰ ਦੱਸ ਦਿੰਦੇ ਕਿ ਕਿਲ੍ਹੇ ਦੇ ਵਿੱਚ ਨਾ ਜਿਹੜਾ ਸੀਵਰੇਜ ਸਿਸਟਮ ਪਹਿਲਾਂ ਤੋਂ ਪਾਇਆ ਹੋਇਆ, ਜਿੱਦਾਂ ਆਮ ਆਮ ਹੁਣ ਆਪਾਂ ਕਹਿ ਦਈਏ ਵੀ ਆਪਣੇ ਹਾਲੇ ਹੁਣ ਕੀ ਆਇਆ, ਜਿਹੜਾ ਥੋੜ੍ਹਾ ਟਾਈਮ ਹੀ ਹੋਇਆ ਸੀਵਰੇਜ ਸਿਸਟਮ ਜਿਹੜਾ ਪਾਉਣ ਲੱਗਿਆ, ਤੇ ਕਿਲ੍ਹੇ ਦੇ ਵਿੱਚ ਬਹੁਤ ਪਹਿਲਾਂ ਦਾ ਸੀਵਰੇਜ ਸਿਸਟਮ ਪਿਆ ਹੋਇਆ। ਤੇ ਇਹਦੇ ਵਿੱਚ ਕਈ ਸੁਰੰਗਾਂ ਵੀ ਬਣੀਆਂ ਹੋਈਆਂ, ਕਈ ਸੁਰੰਗਾਂ ਦੇ ਜਾਣਕਾਰੀ ਅਨੁਸਾਰ ਪਤਾ ਲੱਗਿਆ ਵੀ ਕਈ ਤਰ੍ਹਾਂ ਦੀਆਂ ਸੁਰੰਗਾਂ ਨੇ ਜਿਹੜੀਆਂ ਬੰਦ ਕਰ ਦਿੱਤੀਆਂ, ਤੇ ਪਰ ਕਿਸੇ ਟਾਈਮ ਉਹਨਾਂ ਰਾਹੀਂ ਆਵਾਜਾਈ ਹੁੰਦੀ ਸੀ। ਇਹ ਇੱਕ ਅੰਦਰ ਜਾਣ ਵਾਸਤੇ ਇੱਕ ਹੋਰ ਰਸਤਾ ਕਿਲ੍ਹੇ ਤੇ ਅੰਦਰ ਜਿਹੜੇ ਕਮਰੇ ਬਣੇ ਉਹਨਾਂ 'ਚ ਜਾਣ ਲਈ ਇੱਕ ਇਹ ਰਸਤਾ ਜਿਹੜਾ ਬਣਾਇਆ ਗਿਆ ਹੈਗਾ, ਇਹ ਵੀ ਬੰਦ ਹੈ ਰਸਤਾ। ਤੇ ਉੱਪਰ ਜਾ ਕੇ ਥੋੜ੍ਹਾ ਦਿਖਾਵਾਂਗੇ ਜ਼ਰੂਰ ਜਿੰਨਾ ਕੁ ਸਾਤੋਂ ਦਿਖਾਇਆ ਗਿਆ ਕਿ ਇਹਦੇ ਵਿੱਚ ਕੀ ਹੈ, ਕਿ ਕਮਰੇ ਜਿਹੜੇ ਅੰਦਰ ਬਣੇ ਵੇ ਆ ਨਾ, ਥੋੜ੍ਹੇ ਬਹੁਤ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਸਾਰੇ ਪਾਸੋਂ ਬੰਦ ਹੀ ਹੈ, ਲੋਕ ਹੀ ਹੈ, ਇਜਾਜ਼ਤ ਤੋਂ ਬਿਨਾਂ ਜਿਹੜੇ ਖੁੱਲ੍ਹਦੇ ਨਹੀਂ ਹੈ। ਜਦੋਂ ਕੋਈ ਇੱਥੇ ਫੰਕਸ਼ਨ ਹੁੰਦਾ, ਕੋਈ ਸਮਾਗਮ ਹੁੰਦਾ, ਜਦੋਂ ਕੋਈ ਮਿਨਿਸਟਰ ਵਗੈਰਾ ਆਉਂਦੇ ਨੇ ਤਾਂ ਉਦੋਂ ਖੋਲ੍ਹਿਆ ਜਾਂਦਾ, ਫਿਲਹਾਲ ਇਹ ਬੰਦ ਹੁੰਦੇ ਆ। ਤੁਸੀਂ ਵੀ ਜੇਕਰ ਦੇਖਣਾ ਨਾ ਤਾਂ ਬਾਹਰੋਂ ਬਾਹਰੋਂ ਤੁਸੀਂ ਦੇਖ ਸਕਦੇ ਹੋ।